ਕੀ ਹੋ ਗਿਆ? ਬਸ ਬਸ ਬਸ।
ਮੈਨੂੰ ਟੁੱਟ ਗਈ ਕਿਸੇ ਬੈੱਡ ਤੇ।
ਮੈਂ ਦੱਸ, ਇੰਨਾ ਕੰਮ ਕਰਨ ਵਾਲੀ ਆ ਤੂੰ, ਹੈਂ? ਸਾਰਾ ਦਿਨ ਸਾਰਾ ਕੰਮ ਕਰ ਕਰ ਖੱਪ ਖੱਪ ਮਰਦੀ ਹੈਗੀ। ਮਾੜੀ ਗੱਲ ਆ ਉਹਦੀ। ਚਲਾ ਜਾ, ਇੱਥੇ ਬੈਠ, ਗਰਮੀ ਹੈਗੀ, ਬਹਿ ਜਾ, ਬਹਿ ਜਾ। ਕੀ ਗੱਲ ਹੋ ਗਈ?
ਮੈਨੂੰ ਬਾਹਲਾ ਹੀ ਕੁੱਟਿਆ।
ਗੱਲ ਕੀ ਹੋ ਗਈ, ਮੈਂ ਦੱਸਦੀ ਆ ਉਹਨਾਂ ਨੂੰ ਪਤਾ।
ਮੈਂ ਭਾਜੀ ਦੇਣ ਗਈ ਸੀਗੀ, ਦੋ ਮਿੰਟ ਮੈਨੂੰ ਲੱਗ ਗਏ, ਮੈਂ ਦਸ ਮਿੰਟ ਵੀ ਨਹੀਂ ਲਾਏ।
ਅੱਛਾ ਅੱਛਾ,
ਉਹਦੀ ਆ ਕੇ ਮੈਨੂੰ ਉੱਠ ਕੇ ਘਰੇ ਆ ਕੇ ਕਹਿੰਦੇ ਨਾ ਬਾਹਰ ਭੇਜ ਦੇ, ਤੇ ਮੈਨੂੰ ਘਰੇ ਆਈ ਨੂੰ ਕਹਿੰਦੇ ਨਾ ਤੂੰ ਕੰਮ ਨਹੀਂ ਕਰਦੀ।
ਚੱਲ ਕੋਈ ਨੀ, ਮੈਂ ਗੱਲ ਕਰੂੰਗੀ, ਮੈਂ ਫੋਨ ਕਰੂੰਗੀ, ਕਹਿ ਕਿਵੇਂ ਲੈ ਕੇ ਜਾਣਗੇ, ਕਿਵੇਂ ਨਾ ਕਰਨਗੇ, ਇੰਨਾ ਕੰਮ ਕਰਦੇ ਆ।
ਰੋਜ਼ ਹੀ ਮੈਨੂੰ ਕੁੱਟਦੇ ਮਾਰਦੇ ਆ।
ਕੋਈ ਨੀ, ਕੋਈ ਨੀ, ਮੈਂ ਕਰੂੰਗੀ ਗੱਲ।
ਧਾਰਾਂ ਚੋਣੀਆਂ, ਪੱਠੇ ਪਾਉਣੀਆਂ, ਗੋਹਾ ਸਿੱਟਦੀ ਆਂ, ਪਾਥੀਆਂ ਪੱਥਦੀ, ਰੋਟੀਆਂ ਲਾਉਣੀ, ਪੋਚਾ।
ਹੂੰ
ਬੁੜੀ ਬੈਠੀ ਰਹਿੰਦੀ ਆ ਸਾਰੀ ਦਿਹਾੜੀ। ਕਦੇ ਕਹਿੰਦੀ ਮੈਨੂੰ ਮਿਰਚ ਵਾਲੀ ਰੋਟੀ ਲਾ ਦੇ, ਕਦੇ ਮੈਨੂੰ ਕੋਰੀ
ਨਹੀਂ, ਕੰਮ ਤਾਂ ਬਥੇਰਾ ਕਰਦੀ ਆ ਤੂੰ, ਸਾਰਾ ਤਾਂ ਤੇਰੇ ਸਿਰ ਤੇ ਕੰਮ।
ਤੂੰ ਫੋਨ ਦੇ ਚੱਕ ਲਈ, ਮੈਂ ਲਾਉਂਦੀ ਫੋਨ।
ਮੈਂ ਲਾਉਣੀ ਆ ਫੋਨ, ਪੁੱਛਦੀ ਆ ਮੈਂ ਮੈਂ ਕਰਦੀ ਆ ਗੱਲ। ਕੋਈ ਨੀ, ਤੂੰ ਰੋ ਨਾ, ਇਤਨਾ ਕਰ। ਮੈਂ ਲਾਉਣੀ ਆ ਫੋਨ, ਪੁੱਛਦੀ ਆ ਕਾਹਤੋਂ ਕੁੱਟਿਆ। ਹੈਲੋ ਬੇਅੰਤ, ਮਨਜੀਤ ਨੂੰ ਕਾਹਤੋਂ ਕੁੱਟਿਆ? ਕੀ ਗੱਲ ਹੋਈ ਹੈ? ਆ ਏਡੇ ਏਡੇ ਨੀਲ ਪਾਏ ਪਏ ਆ, ਇੰਨਾ ਦ- ਕੁੱਟਿਆ ਮਾਰਿਆ ਦੱਸ ਹੈ ਪਸ਼ੂਆਂ ਵਾਂਗੂ ਤੂੰ ਇਹਨੂੰ। ਜਮੀ ਨੇ ਤਰਸ ਆਇਆ ਦੱਸ, ਇੰਨਾ ਕੰਮ ਕਰਦੀ ਐ, ਇੰਨੀ ਸਿਆਣੀ ਆ ਉਹ। ਹਾਂ, ਸਾਰਾ ਕੰਮ ਕਰਦੀ ਘਰੇ, ਤੁਹਾਡੀ ਮੰਮੀ ਤਾਂ ਜਮੀ ਨਹੀਂ ਕਰਦੀ ਸਮਝਦੀ ਕੰਮ। ਹਮ। ਆਹੋ, ਐ ਤਾਂ ਮੈਨੂੰ ਪਤਾ ਹੈ, ਕੰਮ ਇਹ ਤੋਂ ਕਿੱਥੇ ਹੁੰਦਾ। ਹਾਂ, ਨਾਲੇ ਪਤਾ ਕੁੱਟ ਤਾਂ ਖਾਣ ਵਾਲੀ ਕਿੱਥੇ ਆ ਇਹ, ਤੇ ਇਹ ਤਾਂ ਕੁੱਟ ਕੇ ਨਾ ਰੱਜੇ ਕਿਸੇ ਨੂੰ। ਹਮ। ਆਹੋ, ਆ ਕੇ ਲੈ ਜੀ ਤੂੰ ਮੇਰੇ ਆਖੇ ਹੈ, ਹੋਰ ਸਿਆਣੇ ਬਣੀਦਾ ਹੁੰਦਾ ਹੈਗਾ। ਤੇ ਲੈ ਜੀ ਆ ਕੇ ਫਿਰ ਹੈ। ਹਾਂ, ਲੈ ਜੀ, ਆ ਜੀ। ਹਾਂ, ਆਹੋ, ਚਲ ਮੈਨੂੰ ਪਤਾ ਹੀ ਆ, ਹਾਂ, ਹੈ ਤਾਂ ਐਂ ਆ। ਹਮ, ਆਹੋ, ਕੰਮ ਤਾਂ ਉਹ ਤੋਂ ਕਿੱਥੇ ਹੁੰਦਾ, ਕੰਮ ਤਾਂ ਉਹ ਕਰਾ ਕੇ ਨਾ ਰੱਜੇ। ਹਮ, ਚੱਲ ਲੈ ਜੀ ਫਿਰ ਆ ਕੇ ਹੈ ਮੇਰੇ ਆਖੇ, ਆ ਜੀ ਫਿਰ ਹੈਂ। ਹਾਂ, ਲੈ ਜੀ ਬੇਅੰਤ, ਚੰਗਾ। ਆਹੋ, ਐ ਤਾਂ ਮੈਨੂੰ ਪਤਾ ਹੀ ਹੈ ਨਾ ਕਿੱਥੇ ਉਹ ਕਰਦੇ, ਗਲਾਸ ਤਾਂ ਚਲਾ ਕੇ ਉੱਥੇ ਮਾਰ ਕੇ ਆਈ। ਇੱਥੇ ਬੈਠੀ ਆ ਹੁਣ ਕੱਲ ਦੇ। ਹਮ, ਮੈਨੂੰ ਪਤਾ ਹੀ ਹੈ ਸਾਰਾ ਕੁਛ ਇਹਦਾ।
ਦੇਖਾਂ ਨਹੀਂ ਪਈ ਹੋਊਗੀ ਲੰਮੀਆਂ ਤਾਣੀ, ਉਹਨੇ ਕਿਹੜਾ ਕੁਝ ਕਰਨਾ ਉੱਥੇ। ਦੇਖਦੀ ਆ ਆਰਾਮ ਨਾਲ ਇਸੇ ਛੱਡਿਆ ਹੋਊਗਾ, ਪਈ ਹੋਣੀ। ਹਾਂ ਪਈ ਆ। ਆਏ ਨੀ ਕੋਈ ਭਾਂਡਾ ਧੋ ਲਾਂ, ਕੋਈ ਕੰਮ ਕਰ ਲਾਂ। ਮੈਨੂੰ ਵੀ ਦੱਸ ਗਰਮੀ ਚ ਕੱਲੀ ਨੂੰ ਔਖਾ, ਮੈਂ ਤਾਂ ਇਸ ਚੱਲ ਸੁੱਖ ਦੇਊਗੀ, ਕੋਈ ਕੰਮ ਕਰਾ ਦੂਗੀ ਚੱਲ। ਹੂੰ ਚੱਲ ਕਰਾ ਦੇਵੇ, ਨਹੀਂ ਹੁਣ ਪਈ ਰਹਿੰਦੀ ਹੈ ਸਦਾਲ ਪਾਣੀ ਦਾ। ਹੁਣ ਹੱਥ ਹਨੇਰਾ ਹੋਇਆ ਪਿਆ, ਦੁੱਧ ਦਵਾ ਦੇਣਾ ਹਜੇ ਮੈਂ, ਸਾਰਾ ਕੰਮ ਪਿਆ ਕਰਨ ਤੇ ਉਸ ਨੇ ਕਰਾਉਂਦੀ ਤਾਂ ਹੀ ਉਹ ਲੜਦਾ, ਤਾਂ ਹੀ ਉਹ ਕੱਢਦਾ ਘਰੋਂ, ਤਾਂ ਹੀ ਕੱਢਦਾ। ਇਹ ਤਾਂ ਕਿਹੜਾ ਕਮਲਾ ਹੋ ਚੱਲ, ਕਿਹੜਾ ਉਹ ਕਰੂਗਾ। ਉਹ ਤੇ ਹੁਣ ਦੇਖਾਂ ਹਨੇਰਾ ਹੋਇਆ ਪਿਆ ਰੋਟੀ ਨੂੰ। ਹਾਂਜੀ ਸਬਜ਼ੀ ਦੇਖਾਂ ਬਣ ਗਈ ਹੋਊਗੀ। ਹੂੰ ਸਬਜ਼ੀ ਤਾਂ ਬਣ ਗਈ, ਹੁਣ ਰੋਟੀ ਪਕਾਵਾਂ। ਕਦੇ ਨੇ ਕਹਿਣਾ ਰੋਟੀ ਨਹੀਂ ਪਕਾਈ, ਇਹਨੂੰ ਵੀ ਦੇਵਾਂ ਹਲੇ, ਫਿਰ ਉੱਠੂਗੀ। ਹਜੇ ਕਹਿੰਦੇ ਮੇਰੇ ਨੀਲ ਪਾਏ ਪਏ ਆ ਕੁੱਟ ਕੁੱਟ ਕੇ। ਚੰਗਾ ਬੱਬਰ ਕੁੱਟਿਆ ਉਹਨੇ, ਕੁੱਟ ਖਾਣ ਦੇ ਲੱਛਣ ਸੀਗੇ ਆਪਦੇ। ਨਹੀਂ ਕੁੱਟ ਖਾਧੀ ਹੈ, ਕਿਹੜਾ ਕੁੱਟ ਲਊਗਾ? ਖਾਂਦੀ ਹੈ ਕੁੱਟ। ਸੁੱਖ ਦੇਵੇ ਕੋਈ ਨਾਲ ਕਰਾਵੇ ਭੱਜ ਭੱਜ ਕੇ ਇੱਥੇ, ਮੈਨੂੰ ਵੀ ਚੱਲ ਚੰਗਾ ਲੱਗੇ ਵੀ ਹਾਂ ਭਾਈ ਕਰਾਉਂਦੀ ਹੈ ਭੈਣ ਨਾਲ। ਨੌ ਵਜੇ ਨੂੰ ਅਸੀਂ ਵਿਹਲੀਆਂ ਹੋ ਜੀ ਦੋਨੇ ਇੱਥੇ। ਮੈਂ ਤਾਂ ਪੰਗਾ ਲੈ ਲਿਆ ਸਮਾਂ ਦੀ ਕਹਿ ਕੇ ਵੀ ਮੇਰੇ ਕੋਲ ਹੀ ਆ ਜਾ ਕਰ। ਚੱਲ ਚੱਲ ਨੀ ਤੱਤੀ ਤੱਤੀ ਖਾ ਲੂੰਗੀ, ਲੈ ਬਾਜ ਹੀ ਮਾਰ ਲਿਆ ਮੈਂ ਵੀ ਰੋਟੀ ਖਾ ਲਾ ਆ ਕੇ, ਮੈਂ ਪੱਕਦੀ ਪੱਕਦੀ ਖਾ ਲੂੰਗੀ।
ਆ ਜਾ ਮਨਜੀਤ, ਰੋਟੀ ਖਾ ਲਾ।
ਭੁੱਖ ਲੱਗੀ ਹੋਊਗੀ, ਆ ਜਾ ਗਰਮ ਗਰਮ ਖਾ ਲਾ। ਅੱਗੇ ਦੁਪਹਿਰੇ ਵੀ ਅੱਕੀ ਖਾਧੀ ਹੈ, ਨਾ ਕੋਈ ਹੋਰ ਫਰੂਟ ਖਾਣੀ ਆ ਗਈ, ਇੱਥੇ ਫਿਕਰ ਕਰੀ ਜਾਂਦੀ ਆ।
ਆ ਜਾ।
ਚਾਰ ਪੰਜ ਖਾਈ ਸੱਤ ਅੱਠ ਰੋਟੀਆਂ ਖਾ ਗਈ ਸਵੇਰ ਦੀ, ਕਿਲੋ ਆਟਾ ਤਾਂ ਰੋਜ਼ ਦਾ ਇਹਦਾ। ਚੰਗਾ ਹਜੇ ਮੈਂ ਕਿਹਾ ਵਿਚਾਰਾ ਉਹ ਕਰੀ ਜਾਂਦਾ, ਉਹਦੇ ਨਾਲ ਟਾਈਮ ਕੱਢੀ ਜਾਂਦਾ ਹੈਗਾ। ਤੇ ਉਹਨੂੰ ਕਹੀਏ ਮਾੜਾ ਤਾਂ ਉਹ ਵੀ ਨਹੀਂ। ਮੈਂ ਤਾਂ ਪਕਾਵਾਂ ਫਿਰ, ਪਤਾ ਨਹੀਂ ਕਦੋਂ ਆਊਗੀ ਹਜੇ।
ਚੰਗਾ ਚੰਗਾ ਚੰਗਾ, ਹੁਣ ਨਾ ਲੜਿਓ ਬੇਅੰਤ, ਐਵੇਂ ਨਾ ਕੁੱਟਿਆ ਕਰੀ।
ਠੀਕ।
ਤੁਸੀਂ ਜਾ ਕਾਹਨੂੰ ਉਹਨੇ ਚਲ ਫਿਰ ਤੂੰ ਵੀ ਕਰ ਹਨਾ, ਘੱਟ ਜਾਇਆ ਕਰ ਤੂੰ ਵੀ ਟਾਈਮ ਨਾਲ ਚਲਾ ਗਈ ਆਪਦਾ ਰਲ ਮਿਲ ਕੇ।
ਹਾਂ, ਨਹੀਂ ਲੋਕਾਂ ਦੇ ਤਾਂ ਮੈਂ ਕਿੰਨਾ ਕੁ ਜਾਂਦੀ ਹਾਂ ਕਿਤੇ। ਮੈਂ ਤਾਂ ਬਸ ਉਹ ਭਾਜੀ ਦੇਣ ਗਈ ਸੀ ਤੇ ਉਹਨਾਂ ਦੇ ਘਰੇ ਬਿੰਦ ਕੁ ਲੱਗ ਗਿਆ ਤੇ ਆਉਂਦੀ ਨਹੀਂ ਫਿਰ ਲੱਗ।
ਫੋਨ ਲਾ ਕੇ ਪੁੱਛਾਂ। ਪਤਾ ਨੀ ਕੀਤਾ ਉਹ ਕੰਮ ਜਾ ਕੇ ਉੱਥੇ ਖਰੀ ਨਹੀਂ, ਫਿਰ ਬਹਿ ਗਈ ਹੋ, ਪੈ ਗਈ ਹੋ ਜਾ ਕੇ ਕਰਨਾ ਗਈ ਆ। ਉਹ ਤਾਂ ਵਿਚਾਰਾ ਭਗਤ ਫਸਿਆ ਹੋਇਆ। ਹੈਲੋ, ਸਤਿ ਸ੍ਰੀ ਅਕਾਲ ਮਨਜੀਤ। ਤੇ ਹੋਰ ਠੀਕ ਪਹੁੰਚ ਗਏ? ਠੀਕ ਹੋ ਹੁਣ? ਅੱਛਾ, ਤੂੰ ਵੀ ਬੋਲੀ ਹੋਇਆ ਕਿ ਬੋਲਣਾ ਨਹੀਂ ਸੀ ਬਸ। ਅੱਛਾ ਅੱਛਾ ਅੱਛਾ, ਉੱਥੇ ਕੰਨ ਲੰਬੀਆਂ ਤਾਣ ਕੇ ਪੈ ਗਈ ਹੋ ਜਾ ਕੇ, ਮੈਨੂੰ ਪਤਾ ਹੀ ਹੈਗਾ। ਤੇ ਆਹੋ, ਮੈਂ ਤਾਂ ਹੀ ਕਹਿੰਦੀ ਸੀ ਕਿ ਮੈਂ ਕਿਹਾ ਵੀ ਇੰਨਾ ਕੰਮ ਕਰਨ ਵਾਲੀ ਆ ਤੂੰ ਤੇ ਵੀ ਫੇਰ ਵੀ ਕਦਰ ਨਹੀਂ ਪਾਉਂਦੇ, ਲੈ ਦੱਸ ਕੁੜੇ। ਹਮ। ਫੇਰ ਉਹੀ ਗੱਲ, ਘਰ ਤਾਂ ਬੁੜੀ ਬਿਨਾਂ ਬਿੰਦ ਚ ਬਿੰਦ ਨਹੀਂ ਸੁੰਨਾ ਛੱਡ ਸਕਦੇ, ਕਿਹੋ ਜਿਹਾ ਨਰਕ ਬਣ ਜਾਂਦਾ ਹੈਗਾ। ਹਮ। ਕਦਰ ਨਹੀਂ ਬਸ, ਹਾਂ ਕਦਰ ਹੀ ਨਹੀਂ ਪਾਉਂਦੇ ਬਸ। ਚਾਹੀਦਾ ਵੀ ਤੇਰੇ ਜਵਾਕ ਪਾਲਦੀ ਆ ਵੀ ਦੱਸ ਹੁਣ ਜੇ ਤੂੰ ਕਹੇ ਵੀ ਤੇਰੇ ਜਵਾਕ ਪਾਲਦੀ ਆ, ਹੋਰ ਕਿਹੜਾ ਤੈਨੂੰ ਕੋਈ ਹੋਣ ਲੱਗਿਆ ਮੁੜ ਕੇ ਡੋਲਾ। ਹਾਂ ਵੀ ਧੰਨ ਦੇ ਸੀ ਚੱਲ ਐ ਹਾਂ, ਇੰਨਾ ਘਰ ਦੇ ਕਿੱਥੋਂ ਤੋਂ ਕਿੱਥੇ ਲਿਆਂਦਾ ਤੂੰ ਤਾਂ, ਪੂਰਾ ਪੂਰਾ ਜੋੜ ਜੋੜ ਕੇ ਦੇਖ ਲਾ। ਹੂੰ ਹਾਂ, ਨਾ ਨਾ, ਤੂੰ ਤਾਂ ਕਦੇ ਉੱਚੀ ਬੋਲਦੀ ਨਹੀਂ। ਹੂੰ, ਤੂੰ ਤਾਂ ਸਾਰਿਆਂ ਨੂੰ ਵੱਢ ਖਾਣ ਨੂੰ ਪੈਂਦੀ ਆ। ਉਹ ਮੈਂ ਉਹੀ ਕਹਿੰਦੀ ਸੀ ਤੇ ਨਹੀਂ ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਐਂ ਕਹਿੰਦੀ ਸੀਗੀ, ਮੈਂ ਕਿਹਾ ਵੀ ਨਾ ਟੱਬਰ ਕਿੰਨਾ ਉੱਚੀ ਬੋਲਦਾ ਵੀ ਬੇਅੰਤ ਕਾ ਬੇਅੰਤ, ਮੈਂ ਕਿਹਾ ਵੀ ਉੱਚੀ ਕਿੰਨਾ ਰੌਲਾ ਪਾਉਣ ਜੋ ਵਾਲਾ ਹੈਗਾ, ਵੀ ਤੂੰ ਤਾਂ ਦੇਖ ਪੂਰਾ ਆਵਾਜ਼ ਨਹੀਂ ਕੱਢਦੀ। ਤੇ ਹਾਂ ਹੀ ਕਹਿੰਦੀ ਸੀ। ਹੂੰ, ਨਾ ਨਾ, ਤੂੰ ਤਾਂ ਕਦੇ ਨਹੀਂ ਬੋਲੀ।
ਹਾਂ, ਆਹੋ ਮੈਨੂੰ ਪਤਾ ਹੈ, ਥੋੜੇ ਚਿਰ ਬਾਅਦ ਜਾ ਕੇ ਡੱਬੇ ਤੋਂ ਰੋਟੀ ਖਾ ਆਉਂਦੀ, ਫੇਰ ਜਾ ਕੇ ਫੇਰ ਦੋ ਖਾ ਆਉਂਦੀ। ਤੇ ਨਹੀਂ ਨਹੀਂ, ਤੈਨੂੰ ਨੀ ਮੈਂ ਕੁਛ ਕਿਹਾ, ਮੈਂ ਤਾਂ ਉਹ ਗੱਲ ਕਰ ਰਹੀ ਸੀ ਬੇਅੰਤ ਦੀ। ਮੈਂ ਕਿਹਾ ਵੀ ਦਵਾਈ ਦਵੂਈ ਖਾਂਦਾ, ਪਰਹੇਜ ਨਹੀਂ ਰੱਖਦਾ ਖਾਣ ਪੀਣ ਦਾ। ਹਮ, ਹਾਂ ਹਾਂ, ਨਾ ਨਾ, ਤੂੰ ਨੀ ਕਦੇ ਮੂੰਹ ਮਾਰਿਆ, ਤੂੰ ਤਾਂ ਚੀਜ਼ ਉਵੇਂ ਵੇਖ ਲਾ ਪਈ ਰਹਿੰਦੀ, ਖਰਾਬ ਭਲਾ ਹੋ ਜੇ, ਤੂੰ ਨੀ ਕਦੇ ਖਾਧੀ। ਤੇ ਹਾਂ ਹਾਂ ਹਾਂ, ਕੁਛ ਨੀ ਸੀ ਛੱਡਦੀ, ਸਭ ਕੁਛ ਖਾ ਜਾਂਦੀ ਸੀ, ਕੋਈ ਫਰਿੱਜ 'ਚ ਚੀਜ਼ ਨਹੀਂ ਰਹਿਣ ਦਿੱਤੀ। ਨਹੀਂ ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਕਿਹਾ ਦੇਖ ਲੈ ਜਮਾ ਨਹੀਂ ਸੀ ਮੂੰਹ ਮਾਰਿਆ। ਤੇ ਇੰਨਾ ਲੋਹੜਿਆਂ ਦਾ ਕੰਮ ਕਰਦੀ ਸੀਗੀ ਤੇ ਥਨ ਥਨ ਕਰਦੀ ਸੀ, ਨੌ ਵਜੇ ਨੂੰ ਮੈਨੂੰ ਤਾਂ ਵਿਹਲੀ ਕਰ ਦਿੰਦੀ ਸੀ ਤੂੰ ਤਾਂ। ਹੂੰ, ਉਹੀ ਪੈ ਜਾਂਦੀ ਸੀ। ਹਾਂ, ਬਥੇਰਾ ਕੀਤਾ। ਹਾਂ, ਚੱਲ ਕੋਈ ਨਾ, ਮਨ ਨਾ ਖਰਾਬ ਕਰ। ਹਾਂ, ਫਿਰ ਮੈਨੂੰ ਵੀ ਜਾਣੀ ਦਿਲ ਨੂੰ ਕੁਛ ਹੋਰ ਹੁੰਦਾ ਵੀ ਹਨਾ, ਇੰਨਾ ਕਰਨ ਵਾਲੇ ਦੀ ਕਦਰ ਨਹੀਂ ਪੈਂਦੀ। ਹਮ, ਚੱਲ ਕੋਈ ਨਾ, ਮੈਂ ਤੇਰੇ ਨਾਲ ਹਾਂ। ਕੋਈ ਨੀ, ਹਾਂ, ਨਾ ਰੋ ਨਾ ਤੂੰ, ਮਨ ਨਾ ਖਰਾਬ ਕਰ। ਚੱਲ ਕੋਈ ਨੀ, ਆਈ ਸਹਿਜ ਹੋ ਜੂ ਵੱਡਾ। ਚੱਲ ਆਈ ਹਾਂ, ਠੀਕ ਆ, ਹਾਂ ਕੋਈ ਨਾ, ਮੈਂ ਲਾਉਂਗੀ ਫੋਨ। ਵੀ ਤੂੰ ਉਹਨੂੰ ਭਾਈ ਸਮਝਾ ਕੇ ਤੋਰਿਆ ਸੀ, ਵੀ ਤੂੰ ਕੀ ਕੀਤਾ, ਫੇਰ ਫੇਰ ਤੂੰ ਜਾ ਕੇ ਲੜਨ ਲੱਗ ਗਿਆ। ਪੈ ਗਈ ਹੋ ਜਾ ਕੇ ਲੰਮੀ ਪੈ ਗਈ ਹੋਣੀ, ਕੁੱਟਣਾ ਹੀ ਆ ਉਹਨੇ। ਹਾਂ, ਚੰਗਾ ਕੁੱਟਦਾ ਹੋਇਆ ਜੇ ਪੜਦਾ ਸਮਝ ਕਰਦੀ ਕੁਛ ਕੰਮ। ਹਾਂ, ਤੇ ਮੈਂ ਤਾਂ ਆਈਂ ਕਹਿੰਦੀ ਸੀਗੀ, ਤੇ ਮੈਂ ਕਿਹਾ ਵੀ ਦੱਸ ਵੀ ਹੁਣ ਤੂੰ ਲੈ ਕੇ ਗਿਆ, ਦੇਖ ਲਾ ਇੰਨੇ ਉਹ ਕਰਿਆ, ਵਾਅਦੇ ਕਰਿਆ ਵੀ ਭਾਈ ਹੁਣ ਨੀ ਮੈਂ ਲੜਦਾ, ਹੁਣ ਨੀ ਉਹ ਕਰਦਾ। ਬਿੰਦ ਚ ਨਾਲ ਦੋ ਦਿਨਾਂ ਚ ਦੇਖ ਲਾ ਘਰ ਦਾ ਕੀ ਹਾਲ ਹੋ ਗਿਆ, ਤੇ ਕਦਰ ਫੇਰ ਨਾ ਪਾਈ ਹਨਾ। ਹੂੰ, ਅੱਛਾ। ਹੂੰ।
ਹੁਣ ਸਰ ਗਿਆ, ਸਰ ਗਿਆ ਹੁਣ ਤੇਰਾ?
ਤੇ ਸਾਡਾ ਤਾਂ ਸਰਿਆ ਬਾਈ ਸੀ।
ਸਰਿਆ ਵਾ ਕਦੋਂ ਸੀਗਾ ਫਿਰ? ਪਿੱਛੇ ਪਿੱਛੇ ਫੋਨ ਕਾਹਤੋਂ ਲਾਇਆ ਸੀ ਫਿਰ?
ਤੇ ਹੋਰ ਅਸੀਂ ਨਹੀਂ ਲਾਇਆਗਾ।
ਮੈਂ ਤੇਰਾ ਫੋਨ ਚੱਕਿਆ ਨਹੀਂ, ਵੀ ਮੇਰੀ ਭੈਣ ਨੂੰ ਚੱਕ ਕੇ ਲਾ ਲਿਆ ਵੀ ਛੇਤੀ ਛੱਡ ਕੇ ਜਾਓ, ਸਾਡੇ ਘਰੇ ਨਹੀਂ ਸਰਦਾ।
ਹਾਂ, ਤੈਨੂੰ ਕੌਣ ਕਹਿੰਦਾ ਵੀ ਅਸੀਂ ਫੋਨ ਲਾਇਆ ਲਾਇਆ?
ਤੇ ਮੈਂ ਮੈਂ ਵੇਖਿਆ ਸੀਗਾ, ਮੇਰੀ ਭੈਣ ਨਾਲ ਗੱਲਾਂ ਕਰੀਆਂ ਸੀ।
ਹਾਂ,
ਮੇਰੀ ਭੈਣ ਨੇ ਕਿਹਾ ਮੈਨੂੰ, ਕਹਿੰਦੀ ਫੋਨ ਆਇਆਗਾ, ਤੈਨੂੰ ਲੈਣ ਆਉਣਗੇ।
ਉਹ ਲਾਇਆ ਲਾਇਆ ਤਾਂ ਉਹਨੇ ਆ, ਤੂੰ ਉਹਦਾ ਫੋਨ ਮੇਰੇ ਫੋਨ ਤੇ ਵੇਖ ਲੈ ਕਿਹਨੇ ਲਾਇਆ, ਕਿਹਦਾ ਆਇਆ।
ਉਹਨੇ ਕਿਉਂ ਲਾਇਆ? ਤੁਸੀਂ ਲਾਇਆ।
ਉਹਨੇ ਲਾਇਆ।
ਹਾਂ, ਉਹਨੇ ਕਿਉਂ ਲਾਇਆ?
ਤੇ ਹੋਰ ਨਾ ਬੈਠੀ ਸੀ ਉਹਨੇ ਉਹ ਉਹ ਉਹਨੇ ਮੈਨੂੰ ਆਏਂ ਕਿਹਾ, ਕਹਿੰਦੀ ਆ ਕੇ ਲੈ ਜਾ, ਇੱਥੇ ਵਿਹਲੇ ਬੈਠੀ ਐ।
ਉਹ ਮੈਂ ਤਾਂ ਮੌਜ ਨਾਲ ਬੈਠੀ ਸੀਗੀ ਫਿਰ। ਇਹ ਨਾਲੇ ਤਾਂ ਕਹਿੰਦੇ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਆਹ ਵੇਲੇ ਕਦੋਂ ਵਿਹਲੀ ਬੈਠੀ ਮੈਂ?
ਮੈਂ ਇੱਥੇ ਨਾ ਕਰ ਨਹੀਂ ਸਕਦੀ।
ਮੇਰੇ ਜਿੰਨਾ ਤਾਂ ਕੋਈ ਕੰਮ ਹੀ ਨਹੀਂ ਕਰ ਸਕਦੀ। ਹਾਂ
ਉਹਨੇ ਮੈਨੂੰ ਤਾਂ ਕਹਿ, ਕਹਿੰਦੀ ਇੱਥੇ ਤਾਂ ਵਿਹਲੀ ਬੈਠੀ ਐ, ਇੱਥੇ ਆ ਕੇ ਲੈ ਜਾ।
ਲੈ, ਚਾਰ ਵਜੇ ਮੈਂ ਉੱਠ ਖੜਦੀ ਆ, ਪੋਚੇ ਲਾ ਲਾ, ਝਾੜੂ ਲਾ ਲਾ, ਧਾਰਾਂ ਚੋ ਲਾ, ਪੱਠੇ ਪਾ ਲਾ, ਅਹ ਇੰਨਾ ਕੰਮ ਕਰਦੀ ਹਾਂ, ਹਜੇ ਵੀ ਕਹਿੰਦੇ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ।
ਮੈਂ ਕਿਹਾ ਚੱਲ। ਹੂੰ। ਕਿਹੜਾ ਕੰਮ ਕਿਹੜਾ ਕੰਮ ਕਰਦੀ ਐ ਤੂੰ ਸਾਰੀ ਦਿਹਾੜੀ?
ਤੇ ਮੇਰੇ ਬਿਨਾਂ ਕਿਸੇ ਤੋਂ ਕੁਝ ਹੋਇਆ ਵੀ ਨਹੀਂ ਫਿਰ।
ਹੋਇਆ ਕਿਉਂ ਨਹੀਂ? ਉਹ ਵੇਲਾ ਕੀ ਨਹੀਂ ਹੋਇਆ।
ਤੇ ਫਿਰ ਮੈਨੂੰ ਪਿੱਛੇ ਲੈਣ ਕਾਹਤੋਂ ਗਏ ਸੀ?
ਅਸੀਂ ਨਹੀਂ, ਤੇਰੀ ਭੈਣ ਨੇ ਫੋਨ ਲਾਇਆ।
ਕੋਈ ਨਹੀਂ ਮੇਰੀ ਭੈਣ ਨੇ ਫੋਨ ਲਾਇਆ।
ਲੈ ਲਾ ਫੋਨ ਉਹਨੂੰ।
ਕਦੋਂ ਲਾਇਆ ਉਹਨੇ ਫੋਨ? ਤੂੰ ਮੈਂ ਜੇ ਹੁਣ ਪਛਾਣਤਾ ਤੇ ਫੇਰ?
ਹੂੰ ਲੈ। ਹਾਂ, ਉਹਨੂੰ ਫੋਨ ਲਾ, ਕਿੱਥੇ ਫੋਨ?
ਹਾਂ, ਫੋਨ ਤਾਂ ਮੈਂ ਲਾ ਕੇ ਪੁੱਛ ਲੂੰਗੀ।
ਹਾਂ, ਪੁੱਛੀ ਫਿਰ ਉਹਨੂੰ ਕਿਹਨੇ ਲਾਇਆ ਕਿਹਨੇ, ਉਹ ਮੈਨੂੰ ਕਹਿੰਦੀ ਇੱਥੇ ਕਹਿੰਦੀ।
ਝੂਠ ਹੀ ਮਾਰੀ ਜਾਣਾ ਨੇ ਸਾਰੀ ਦਿਹਾੜੀ। ਮਾਂ ਹੁਣ ਝੂਠ ਮਾਰੀ ਜਾਣਾ, ਝੂਠ ਮਾਰੀ। ਹੱਡ ਭੰਨ ਗਿਆ, ਨਹੀਂ ਤੇਰੀ ਮਾਰ ਗਿਆ। ਕੋਈ ਨਹੀਂ, ਜਦੋਂ ਹੁਣ ਆ ਗਈ ਨਾ, ਹੁਣ ਨਹੀਂ ਆਉਂਦੀ। ਹੱਡ ਭੰਨ ਗਿਆ, ਹਾਏ ਬੁਣੀ ਤੇਰੀ ਮਾਰ ਗਿਆ। ਕੋਈ ਨਹੀਂ, ਜਦੋਂ ਹੁਣ ਉੱਠ ਗਈ ਨਾ, ਹੁਣ ਨਹੀਂ ਆਉਂਦੀ।